ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਹੈ ਧੜਾ ਬਾਗੀ, ਜਿਹੜੇ ਦੋਸ਼ ਲਗਾ ਰਹੇ ਨੇ ਲੋਕ ਸਭਾ ਦੀਆਂ ਚੋਣਾਂ ਦਾ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੇ। ਉਹਨਾਂ ਨੇ ਕਿਹਾ ਕਿ ਚਾਹੇ ਚੋਣਾਂ ਹੋਣ ਵਿਧਾਨ ਸਭਾ ਦੀਆਂ, ਚਾਹੇ ਚੋਣਾਂ ਹੋਣ ਲੋਕ ਸਭਾ ਦੀਆਂ, ਉਹ ਸਾਰਾ ਦੋਸ਼ ਦੋਸ਼ ਹੈ ਜਿਹੜਾ ਉਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਾਂਦਾ ਹੈ, ਕਿਉਂਕਿ ਬਾਦਲ ਪਰਿਵਾਰ ਦੇ ਕੋਲ ਲਗਾਤਾਰ ਉਨੱਤੀ ਸਾਲ ਪਾਰਟੀ ਰਹੀ ਹੈ Shiromani Akali Dal। ਜਦੋਂ ਦੀ ਵਾਗਡੋਰ ਇਹਨਾਂ ਦੇ ਹੱਥ ਵਿੱਚ ਆਈ ਹੈ, ਯਾਨੀ ਕਿ ਬਾਦਲ ਪਰਿਵਾਰ ਦੇ ਵਿੱਚ, ਉਹਨਾਂ ਦਿਨਾਂ ਤੋਂ ਲਗਾਤਾਰ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਗਿਰਦਾ ਜਾ ਰਿਹਾ ਜਾਂ ਡਿੱਗਦਾ ਜਾ ਰਿਹਾ ਹੈ। ਇਹ ਵੱਡੇ ਇਲਜ਼ਾਮ ਨੇ ਬਾਗੀ ਧੜੇ ਦੇ। ਬਾਗੀ ਧੜੇ ਪਿਛਲੇ ਦਿਨਾਂ ਦੇ ਵਿੱਚ ਤਲਬ ਹੋਏ ਸੀ ਅਕਾਲ ਤਖਤ ਸਾਹਿਬ ਵਿਖੇ। ਉਹਨਾਂ ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਨੇ Shiromani Akali Dal ਦੇ ਕੋਲੋਂ, ਉਹਨਾਂ ਸਾਰਿਆਂ ਨੇ ਮਾਫੀ ਮੰਗੀ ਹੈ, ਅਰਦਾਸ ਕੀਤੀ ਗਈ ਹੈ। ਇਸ ਤੋਂ ਬਾਅਦ ਹੁਣ Shiromani Akali Dal ਦਾ ਬਾਗੀ ਧੜਾ ਜਲੰਧਰ ਪਹੁੰਚਿਆ। ਜਲੰਧਰ ਪਹੁੰਚ ਕੇ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਪਾਰਟੀ ਪ੍ਰਧਾਨ ਨੇ ਮੌਜੂਦਾ Shiromani Akali Dal ਤੇ, ਉਹਨਾਂ ਤੇ ਬੜੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਪਹਿਲੀ ਵਾਰ ਹੋਇਆ ਹੈ ਕਿ Sukhbir badal party ਨੂੰ ਪਿੱਠ ਵਿਖਾ ਗਏ ਨੇ, ਜਾਂ ਇਸ ਤਰ੍ਹਾਂ ਕਹਿ ਦਈਏ ਕਿ ਖਹਿੜਾ ਛੁਡਾ ਕੇ ਦੂਜੇ ਉਮੀਦਵਾਰ, ਯਾਨੀ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਦਾ ਚੋਣ ਪ੍ਰਚਾਰ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਉੱਥੋਂ ਬੀਬੀ ਸਰਜੀਤ ਕੌਰ ਨੂੰ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਜਿਮਨੀ ਚੋਣਾਂ ਲਈ, ਜਿਸ ਦੀ VOTING ਦਸ ਜੁਲਾਈ ਨੂੰ ਹੋਣੀ ਹੈ। ਲੇਕਿਨ ਦਸ ਜੁਲਾਈ ਹਾਲੇ ਆਈ ਨਹੀਂ, ਪਹਿਲਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਬਾ ਸਰਜੀਤ ਕੌਰ ਕੋਲੋਂ ਜਿਹੜਾ ਸਮਰਥਨ ਵਾਪਸ ਲੈ ਲਿਆ ਸੀ। ਦੂਸਰੇ ਪਾਸੇ ਦੱਸ ਦਈਏ, ਬੀਬੀ ਸਰਜੀਤ ਕੌਰ ਦੇ ਪਰਿਵਾਰ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਨੇ Shiromani Akali Dal ਲਈ। ਇਸ ਲਈ ਬੀਬਾ ਜਗੀਰ ਕੌਰ ਅਤੇ ਢੀਂਡਸਾ ਪਰਿਵਾਰ ਨੇ ਕਿਹਾ ਕਿ ਪਿੱਠ ਵਿਖਾ ਕੇ ਭੱਜਣ ਵਾਲੇ ਕਾਇਰ ਹੁੰਦੇ ਨੇ, ਜ਼ਾਲਮ ਹੁੰਦੇ ਨੇ। ਅਜਿਹਾ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਬੀਬਾ ਸਰਜੀਤ ਕੌਰ ਦੇ ਪਰਿਵਾਰ ਵੱਲੋਂ ਅਨੋਖੀਆਂ ਕੁਰਬਾਨੀਆਂ ਕੀਤੀਆਂ ਗਈਆਂ ਨੇ Shiromani Akali Dal ਅਤੇ ਸਿੱਖ ਪੰਥ ਲਈ। ਉਹਨਾਂ ਨੇ ਬੜਾ ਵੱਡਾ ਇਲਜ਼ਾਮ ਲਗਾਇਆ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਿੱਠ ਵਿਖਾ ਗਏ ਨੇ ਤਕੜੀ ਤੋਂ। ਦੂਸਰੇ ਪਾਸੇ ਜੇ ਅੱਜ ਕਲੀਏ ਬੀਬਾ ਸਰਜੀਤ ਕੌਰ ਜੀ ਖੁਦ ਸ਼੍ਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਇੱਕ ਜਿਸ ਨੂੰ ਸੀਟ ਮਿਲੀ ਹੋਵੇ, ਉਸ ਦਾ ਸਮਰਥਨ ਵਾਪਸ ਲੈ ਲਿਆ ਗਿਆ ਹੋਵੇ ਅਤੇ ਉਸ ਤੋਂ ਬਾਅਦ ਉਹੀ ਉਮੀਦਵਾਰ ਗੁਹਾਰ ਲਗਾਉਂਦਾ ਹੋਵੇ ਕਿ ਮੇਰੀ ਮਦਦ ਕੀਤੀ ਜਾਵੇ। ਜਦੋਂ ਬੀਬਾ ਸਰਜੀਤ ਕੌਰ ਨੂੰ ਕਿਸੇ ਪਾਸੋਂ ਮਦਦ ਨਹੀਂ ਮਿਲੀ, ਉਸ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਅੱਜ ਸ਼੍ਰੀ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ।
ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬੜਾ ਵੱਡਾ ਭੁਚਾਲ ਕਹਿ ਦਈਏ, ਇੱਕ ਬੜਾ ਵੱਡਾ ਜਿਹੜਾ ਮੋੜ ਆਇਆ ਹੈ। ਇਸ ਤਰ੍ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ Shiromani Akali Dal ਦਾ ਉਮੀਦਵਾਰ ਜਿਹੜਾ ਲੋਕ ਸਭਾ ਦੀਆਂ, ਸੌਰੀ, ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਲੜ ਰਿਹਾ ਹੋਵੇ ਐਜ਼ ਅ ਜਿਮਨੀ ਚੋਣ, ਉਹ ਖਹਿੜਾ ਛੁਡਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਮਿਲ ਗਿਆ ਹੋਵੇ। ਅੱਜ ਸ਼੍ਰੀ ਭਗਵੰਤ ਮਾਨ ਜੋ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੇ ਬੀਬਾ ਸਰਜੀਤ ਕੌਰ ਅਤੇ ਉਸ ਦੇ ਪਰਿਵਾਰ ਦਾ ਨਿੱਘਾ ਸਵਾਗਤ ਕੀਤਾ ਹੈ ਆਪਣੀ ਯਾਨੀ ਕਿ ਆਮ ਆਦਮੀ ਪਾਰਟੀ ਵਿੱਚ। ਇਸ ਨਾਲ ਸਮੁੱਚੀ Shiromani Akali Dal ਨੂੰ ਬੜਾ ਵੱਡਾ ਧੱਕਾ ਲੱਗਾ ਹੈ। ਧੰਨਵਾਦ।